ਅਗਰ ਅਸੀਂ ਕਰਵ ਸਿੱਧਾ ਕਰਨਾ ਹੈ ਤਾਂ ਫਸਟ ਆਪਾਂ ਨੂੰ ਚਿੰਨ ਜਿਹੜੀ ਹੈ ਉਹ ਨੀਚੇ ਲਗਾਣੀ ਚਾਹੀਦੀ ਹੈ ਇੱਦਾਂ। ਜਿਹੜੀ ਫਸਟ 2-3 ਫਿੰਗਰਸ ਦੇ ਵਿੱਚ ਸੁੰਨਾਪਨ ਆਉਂਦਾ ਹੈ, ਉਸ ਦੇ ਲਈ ਮੈਂ ਐਕਸਰਸਾਈਜ਼ ਆਪ ਜੀ ਨੂੰ ਦੱਸਾਂਗਾ। ਆਪਣੇ ਹੱਥ ਨੂੰ ਆਪਣੇ ਕੋਈ ਵੀ ਦੀਵਾਰ ਦੇ ਸਾਈਡ ਲਿਜਾਣਾ। ਇਸ ਤੋਂ ਬਾਅਦ ਜੋ ਸਾਡੇ ਅੰਗੂਠੇ ਵੱਲ ਨਮਨੈਸ ਆ ਰਹੀ ਹੈ ਅਲਨਰ ਦੇ ਵਿੱਚ, ਉਸ ਦੇ ਵਿੱਚ ਹੱਥ ਨੂੰ ਇਦਾਂ ਲਿਜਾ ਕੇ ਇਦਾਂ ਅੰਦਰ ਨੂੰ ਪ੍ਰੈਸ। ਹੁਣ ਮੈਂ ਆਪ ਜੀ ਨੂੰ ਨੈਕ ਦੀ ਸਟਿਫਨੈਸ ਲਈ ਔਰ ਜੋ ਸੁੰਨਾਪਨ ਹੈ ਬਾਜ਼ੂ ਦੇ ਲਈ, ਇਹਨਾਂ ਦੋਨਾਂ ਲਈ ਇੱਕ ਵੀਡੀਓ ਦਿਖਾਵਾਂਗਾ। ਆਪ ਜੀ ਦੇਖੋ ਔਰ ਇਸ ਦਾ ਲਾਭ ਉਠਾਓ। ਇੱਕ ਹੋਰ ਪੁਆਇੰਟ ਹੈ, ਜੋ ਨਮਨੈਸ ਆਈ ਹੈ, ਅਗਰ ਸਰਵਾਈਕਲ ਸਪੌਂਡਿਲੋਸਿਸ ਦੇ ਨਾਲ ਤੁਹਾਡੀ ਪੇਨ ਬਾਜ਼ੂ 'ਚ ਜਾਂਦੀ ਹੈ ਔਰ ਸਕੈਪੂਲਾ ਦੇ ਨਜ਼ਦੀਕ ਜਾਂਦੀ ਹੈ, ਤਾਂ ਮੇਕ ਏ ਜੁਆਇੰਟ 3 ਫਿੰਗਰਸ, 3 ਫਿੰਗਰ। ਅਗਰ ਆਪ ਜੀ ਦੀ ਬਾਜ਼ੂ ਦੇ ਵਿੱਚ ਸੁੰਨਾਪਨ ਆ ਰਿਹਾ ਹੈ, ਅਗਰ ਅਸੀਂ ਕਰਵ ਸਿੱਧਾ ਕਰਨਾ ਹੈ ਤਾਂ ਫਸਟ ਆਪਾਂ ਨੂੰ ਚਿੰਨ ਜਿਹੜੀ ਹੈ ਉਹ ਨੀਚੇ ਲਗਾਣੀ ਚਾਹੀਦੀ ਹੈ ਇੱਦਾਂ। 10 ਤੋਂ 12 ਵਾਰ। ਨੰਬਰ 1। ਨੰਬਰ 2, ਸਰਵਾਈਕਲ ਨੂੰ ਸਟ੍ਰੈਚਿੰਗ ਦੇਣ ਦੇ ਲਈ ਆਪ ਜੀ ਨੇ ਸਭ ਤੋਂ ਬੜੀਆ ਐਕਸਰਸਾਈਜ਼, ਜਾਂ ਤਾਂ ਚਿੰਨ ਆਪਾਂ ਆਪਣੇ ਕੰਧੇ ਨਾਲ ਲਗਾਈਏ ਤੇ ਜਾਂ ਸਟ੍ਰੈਚਿੰਗ ਇਸ ਤਰ੍ਹਾਂ ਕਰਨੀ ਹੈਗੀ ਆ, ਉੱਪਰ ਤੋਂ ਪਕੜ ਕੇ ਇੱਕ ਹੱਥ ਦੇ ਨਾਲ ਸਿੰਪਲ ਏਦਾਂ। ਸਾਨੂੰ ਸਿੰਗਲ ਹੈਂਡ ਦੇ ਨਾਲ ਐਂਟੀ ਸਾਈਡ ਜਿਹੜੀ ਹੈਗੀ ਹੈ ਪ੍ਰੈਸ਼ਰ ਦੇਣਾ ਚਾਹੀਦਾ ਹੈ। ਐਂਟੀ ਪ੍ਰੈਸ਼ਰ ਦੇ ਵਿੱਚ ਕੀ ਕਰਨਾ? ਸਿੰਗਲ ਹੱਥ ਨਾਲ ਦੇਣਾ ਔਰ ਉਹ ਚਾਰੋਂ ਸਾਈਡ ਦੇਣਾ ਹੈ। ਉਹ ਇਸ ਤਰ੍ਹਾਂ ਆਪਾਂ ਦੇ ਸਕਦੇ ਹਾਂ। ਇਸ ਦੇ ਨਾਲ ਪ੍ਰੈਸ਼ਰ ਬਹੁਤ ਜ਼ਿਆਦਾ ਵੀ ਨਹੀਂ ਆਂਦਾ। ਆਪਣੇ ਸਿਰ ਨੂੰ ਇੱਧਰ ਧਕੇਲਣਾ ਔਰ ਹੱਥ ਨੂੰ ਇੱਧਰਲੀ ਸਾਈਡ। ਇਹ ਦੋ ਐਕਸਰਸਾਈਜ਼ ਆਪ ਜੀ ਨੂੰ ਦੱਸੀਆਂ। ਤੀਸਰੀ ਐਕਸਰਸਾਈਜ਼ ਜਿਹੜੀ ਮੈਂ ਦੱਸੂੰਗਾ, ਉਹ ਐਕਸਰਸਾਈਜ਼ ਹੈਗੀ ਹੈ ਕਿ ਜਿਨ੍ਹਾਂ ਦਾ ਨਮਨੈਸ ਆ ਜਾਂਦੀ ਹੈ ਆਪਣੇ ਹੱਥਾਂ ਦੇ ਵਿੱਚ, ਉਹ ਹੱਥਾਂ ਨੂੰ ਇਸ ਤਰ੍ਹਾਂ ਘੁਮਾਉਣਾ ਹੈ, ਇਸ ਤਰ੍ਹਾਂ। ਇਸ ਦੇ ਨਾਲ ਨਰਵ ਜਿਹੜੀਆਂ ਉਹ ਟਵਿਸਟ ਹੁੰਦੀ ਹੈ ਔਰ ਜਿੱਥੇ ਵੀ ਸਰਕੂਲੇਸ਼ਨ ਰੁਕਿਆ ਹੈ ਜਾਂ ਨਮਨੈਸ ਹੋ ਰਹੀ ਹੈ, ਉਹ ਸਾਰੀ ਕਲੀਅਰ ਹੁੰਦੀ ਹੈ। ਇਸ ਤਰ੍ਹਾਂ ਸਾਈਡ ਤੇ ਕਰਕੇ। ਇਸੇ ਤਰ੍ਹਾਂ ਉੱਪਰ ਕਰਕੇ। ਇੱਕ ਔਰ ਜਿਹੜੀ ਐਕਸਰਸਾਈਜ਼ ਹੈ ਉਹ ਮੈਂ ਤੁਹਾਨੂੰ ਦੱਸਾਂਗਾ, ਨੈਕ ਐਕਸਰਸਾਈਜ਼ ਜਿਹੜੀ ਆਈਸੋਮੈਟ੍ਰਿਕ ਐਕਸਰਸਾਈਜ਼ ਹੈਗੀ ਹੈ। ਉਸ ਐਕਸਰਸਾਈਜ਼ ਦੇ ਵਿੱਚ ਅਗਰ ਤੁਹਾਡੇ ਅੰਦਰਲੀ ਸਾਈਡ ਤੋਂ ਨਮਨੈਸ ਆ ਰਹੀ ਹੈ, ਇੱਥੇ ਦੋ ਬੋਨਸ ਆਉਂਦੀ ਹੈ ਔਰ ਆਰਟਰੀ ਆਉਂਦੀ ਹੈ, ਅਲਨਰ ਔਰ ਰੇਡੀਅਲ। ਅਗਰ ਤੁਹਾਡੀ ਅਲਨਰ ਨਰਵ ਦੇ ਵਿੱਚ ਕੰਪਰੈਸ਼ਨ ਹੈ ਤਾਂ ਉਹ ਤੁਹਾਡੇ ਹੱਥਾਂ ਦੀ ਉਂਗਲਾਂ ਜਿਹੜੀਆਂ ਹੈਗੀਆਂ ਉਹ ਨਮਨੈਸ ਕਰੂਗਾ। ਜਿਹੜੀ ਅਲਨਰ ਨਰਵ ਹੈ, ਉਹ ਤੁਹਾਡੇ ਅਗਲੇ ਫਰੰਟ ਦੇ ਫਿੰਗਰਸ ਨੂੰ ਨਮ ਕਰਦੀ, ਯਾਨੀ ਕਿ ਸੁੰਨਾਪਨ ਕਰਦੀ ਹੈ। ਔਰ ਰੇਡੀਅਸ ਨਰਵ ਦੀ ਜਿਹੜੀ ਹੈਗੀ ਉਹ ਹੱਥ ਦੇ ਬੈਕ ਸਾਈਡ ਤੇ ਔਰ ਅੰਗੂਠੇ ਤੇ ਜਾਂਦੀ ਹੈ। ਤਾਂ ਉਸ ਦੇ ਲਈ ਮੈਂ ਇੱਕ ਐਕਸਰਸਾਈਜ਼ ਆਪ ਜੀ ਨੂੰ ਦੱਸਾਂਗਾ। ਜਿਹੜੀ ਇਹ ਵਾਲੀ ਐਕਸਰਸਾਈਜ਼ ਹੈ, ਸਿੱਧੇ ਖੜੇ ਹੋ ਕੇ ਐਦਾਂ ਨੀਚੇ ਨੂੰ ਐਦਾਂ ਦਬਾਉਣਾ, ਇਸ ਤਰ੍ਹਾਂ, ਲਾਈਕ this, ਐਦਾਂ ਨੀਚੇ ਨੂੰ ਟਵਿਸਟ ਕਰਨਾ। ਔਰ ਜਿਹੜੀ ਫਸਟ 2-3 ਫਿੰਗਰਸ ਦੇ ਵਿੱਚ ਸੁੰਨਾਪਨ ਆਂਦਾ ਹੈ, ਉਸ ਦੇ ਲਈ ਮੈਂ ਐਕਸਰਸਾਈਜ਼ ਆਪ ਜੀ ਨੂੰ ਦੱਸਾਂਗਾ। ਆਪਣੇ ਹੱਥ ਨੂੰ ਆਪਣੇ ਕੋਈ ਵੀ ਦੀਵਾਰ ਦੇ ਸਾਈਡ ਲਿਜਾਣਾ, ਹੱਥ ਦੇ ਨਾਲ ਕਰਕੇ ਉਲਟਾ ਹੱਥ ਇਸ ਤਰ੍ਹਾਂ ਕਰਨਾ, ਇੰਟੀਰੀਅਰ ਸਾਈਡ, ਨਾ ਕਿ ਪੋਸਟੀਰੀਅਰ ਸਾਈਡ। ਇੰਟੀਰੀਅਰ ਸਾਈਡ ਕਰਕੇ ਦੀਵਾਰ ਦੇ ਨਾਲ ਇਦਾਂ ਟੱਚ ਕਰਨਾ ਇਸ ਤਰ੍ਹਾਂ। ਇਹ ਧਿਆਨ ਰੱਖਣਾ, ਇਸ ਤਰ੍ਹਾਂ ਨਹੀਂ ਕਰਾਂਗੇ ਤਾਂ ਪ੍ਰੋਬਲਮ ਆਏਗੀ। ਆਪਣੀ ਕੂਹਣੀ ਜਿਹੜੀ ਹੈਗੀ ਆ ਉਹ ਅੰਦਰ ਦੀ ਤਰਫ ਰੱਖਣਾ। ਜਿਸ ਤਰ੍ਹਾਂ ਆਪਾਂ ਐਦਾਂ ਕਿਸੇ ਚੀਜ਼ ਨੂੰ ਐਦਾਂ ਪੇਂਟ ਕਰਦੇ ਹਾਂ, ਸੇਮ ਚੀਜ਼ ਆਪਣਾ ਹੱਥ ਐਦਾਂ ਲਗਾ ਕੇ ਔਰ ਦੀਵਾਰ ਤੋਂ ਥੋੜਾ ਜਿਹਾ ਦੂਰ ਖੜ ਕੇ ਐਦਾਂ ਅੰਦਰ ਨੂੰ ਸਟ੍ਰੈਚ ਕਰਨਾ। ਇਸ ਸਟ੍ਰੈਚਿੰਗ ਦੇ ਨਾਲ ਕਾਫੀ ਸਾਰੀਆਂ ਪ੍ਰੋਬਲਮ ਸੋਲਵ ਹੁੰਦੀਆਂ। ਤਾਂ ਇਸ ਐਕਸਰਸਾਈਜ਼ ਦੇ ਨਾਲ ਇਨਰ ਸਾਈਡ ਦੇ ਵਿੱਚ ਜਾਵਾਂਗੇ ਤਾਂ ਸਾਡੇ ਜਿਹੜਾ ਇਹ ਫਿੰਗਰਸ 'ਚ ਨਮਨੈਸ ਆਉਂਦੀ ਹੈ, ਉਸ ਚੀਜ਼ ਨੂੰ ਬਹੁਤ ਅੱਛਾ ਲਾਭ ਮਿਲੇਗਾ। ਇਸ ਤਰ੍ਹਾਂ ਅੰਦਰ ਨੂੰ ਖਿਚਾਵ ਦੇਣਾ। ਇਸ ਤੋਂ ਬਾਅਦ ਜੋ ਸਾਡੇ ਅੰਗੂਠੇ ਵੱਲ ਨਮਨੈਸ ਆ ਰਹੀ ਹੈ ਅਲਨਰ ਦੇ ਵਿੱਚ, ਉਸ ਦੇ ਵਿੱਚ ਹੱਥ ਨੂੰ ਇਦਾਂ ਲਿਜਾ ਕੇ ਇਦਾਂ ਅੰਦਰ ਨੂੰ ਪ੍ਰੈਸ਼ਰ ਦੇਣਾ। ਇਹ ਵੀ ਨਮਨੈਸ ਲਈ ਬਹੁਤ ਅੱਛਾ ਲਾਭਦਾਇਕ ਹੈ। ਹੁਣ ਮੈਂ ਆਪ ਜੀ ਨੂੰ ਨੈਕ ਦੀ ਸਟਿਫਨੈਸ ਲਈ ਔਰ ਜੋ ਸੁੰਨਾਪਨ ਹੈ ਬਾਜ਼ੂ ਦੇ ਲਈ, ਇਹਨਾਂ ਦੋਨਾਂ ਲਈ ਇੱਕ ਵੀਡੀਓ ਦਿਖਾਵਾਂਗਾ। ਆਪ ਜੀ ਦੇਖੋ ਔਰ ਇਸ ਦਾ ਲਾਭ ਉਠਾਓ। ਜਿਹੜਾ ਮਸਲ ਸਪਾਜ਼ਮ ਹੁੰਦਾ, ਉਸ ਲਈ ਪਾਊਡਰ ਅਪਲਾਈ ਕਰਨਾ। ਪਾਊਡਰ ਅਪਲਾਈ ਕਰਨ ਤੋਂ ਬਾਅਦ ਇਸ ਹੱਥ ਦੇ ਨਾਲ, ਇਸ ਚੀਜ਼ ਦੇ ਨਾਲ ਜਿੱਥੇ ਆਪਾਂ ਪਾਊਡਰ ਲਗਾਇਆ, ਹਲਕਾ ਹਲਕਾ ਏਦਾਂ ਮਸਾਜ ਦੇਣੀ 12 ਵਾਰ। ਇਸ ਤੋਂ ਬਾਅਦ ਹਲਕਾ ਜਿਹਾ ਫਿੰਗਰਸ ਦੇ ਨਾਲ ਬਹੁਤ ਹਲਕਾ, ਜਸਟ ਲਾਈਕ ਅ ਫੈਦਰ ਟੱਚ, 12 ਵਾਰ। 1, 2, 3, 4, 5, 6, 7, 8, 9, 10, 11, 12। ਸੇਮ ਇਧਰ। ਸੇਮ ਇਸ ਤੋਂ ਬਾਅਦ ਉਲਟਾ ਸੀ, ਰਾਉਂਡ ਸੀ ਜਿਹੜਾ ਬਣਾ ਕਰਕੇ ਉੱਪਰ ਸਕੈਪੂਲਾ ਦੇ ਨਾਲ, ਸੌਰੀ, ਆਪਣਾ ਸਕਲ ਬੋਨ ਦੇ ਨਾਲ ਇਸ ਤਰ੍ਹਾਂ ਸੀ ਉਲਟਾ ਬਣਾ ਕੇ ਪਾਊਡਰ ਅਪਲਾਈ ਕਰਕੇ ਐਦਾਂ ਮਸਾਜ ਦੇਣਾ।
ਗ੍ਰੈਜੂਅਲੀ ਉੱਪਰੋਂ ਆਪਣੇ ਥੰਬ ਦੇ ਨਾਲ ਪ੍ਰੈਸ਼ਰ ਦਿੰਦੇ ਹੋਏ ਨੀਚੇ ਆਣਾ ਔਰ ਸੇਮ ਨੀਚੇ ਤੋਂ ਉੱਪਰ ਜਾਣਾ। ਔਰ ਜਿੱਥੇ ਆਪ ਜੀ ਦਾ ਸਕਲ ਬੋਨ ਖਤਮ ਹੁੰਦੀ ਹੈ, ਉਸ ਦੇ ਨੀਚੇ all the sensory nerves has gone through this area। ਇਸ ਲਈ ਅੰਗੂਠੇ ਦੇ ਅਗਲੇ ਪਾਰਟ ਨਾਲ ਹਲਕਾ ਜਿਹਾ ਉੱਪਰ ਨੂੰ ਪ੍ਰੈਸ਼ਰ ਦੇਣਾ, ਹਲਕਾ ਜਿਹਾ। ਔਰ ਹਲਕਾ ਜਿਹਾ ਮਸਾਜ ਕਰਨਾ। ਇੱਕ ਹੋਰ ਪੁਆਇੰਟ ਹੈ ਜੋ ਨਮਨੈਸ ਆਈ ਹੈ। ਅਗਰ ਸਰਵਾਈਕਲ ਸਪੌਂਡਿਲੋਸਿਸ ਦੇ ਨਾਲ ਤੁਹਾਡੀ ਪੇਨ ਬਾਜ਼ੂ 'ਚ ਜਾਂਦੀ ਹੈ ਔਰ ਸਕੈਪੂਲਾ ਦੇ ਨਜ਼ਦੀਕ ਜਾਂਦੀ ਹੈ, ਤਾਂ ਮੇਕ ਏ ਜੁਆਇੰਟ 3 ਫਿੰਗਰਸ, ਤਿੰਨ ਫਿੰਗਰਸ ਨੂੰ ਇਦਾਂ ਫਿਸਟ ਬਣਾ ਲੈਣਾ, ਹੱਥ ਸਿਰ ਤੇ ਰੱਖਣਾ ਔਰ ਇਸ ਸਕੈਪੂਲਾ ਦੇ ਰਾਉਂਡ ਦੇ ਵਿੱਚ, ਜਿੱਥੇ ਇਹ ਜਿਹਨੂੰ ਪੰਜਾਬੀ 'ਚ ਆਪਾਂ ਫਾਰੀਆ ਕਹਿੰਦੇ ਆ ਔਰ ਸ਼ੋਲਡਰ ਬਲੇਡ ਕਹਿੰਦੇ ਆ, ਇਸ ਚੀਜ਼ ਦੇ ਨਾਲ ਐਦਾਂ ਕਲੌਕਵਾਈਜ਼ ਦੇਣਾ। ਸਿਮਿਲਰਲੀ ਹੱਥ ਦਾ ਬੈਕ ਕਰਕੇ ਫਿਰ ਇਸ ਏਰੀਏ ਦੇ ਵਿੱਚ ਅਗਰ ਆਪ ਜੀ ਦੀ ਬਾਜ਼ੂ ਦੇ ਵਿੱਚ ਸੁੰਨਾਪਨ ਆ ਰਿਹਾ ਹੈ, ਬਾਜ਼ੂ ਦੇ ਵਿੱਚ ਸੁੰਨਾਪਨ ਆ ਰਿਹਾ ਹੈ, ਸ਼ੋਲਡਰ ਤੋਂ ਲੈ ਕੇ ਪੂਰੀ ਬਾਜ਼ੂ ਦੇ ਵਿੱਚ ਤਿੰਨ ਚਾਰ ਫਿੰਗਰਸ ਬਣਾ ਕੇ ਐਦਾਂ ਕਲੌਕਵਾਈਜ਼ ਦੇਣਾ। ਉੱਪਰ ਤੋਂ ਨੀਚੇ ਆਣਾ, ਨੀਚੇ ਤੋਂ ਉੱਪਰ। ਬਹੁਤ ਬਹੁਤ ਧੰਨਵਾਦ। ਮੇਰੇ ਸਾਹਮਣੇ ਅੱਜ ਸਾਡੇ ਇੱਕ ਆਂਟੀ ਜੀ ਨੇ, ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀ ਔਰ ਨਾਲ ਚੱਕਰ ਆਉਂਦੇ ਸੀ ਔਰ ਉਹਨਾਂ ਨੇ ਟ੍ਰੀਟਮੈਂਟ ਲਿਆ। ਆਪ ਜੀ ਨੂੰ ਦੱਸਣਗੇ ਕੀ ਪ੍ਰੋਬਲਮ ਸੀ ਜੀ।
ਬੇਟੇ, ਮੈਨੂੰ ਸਰਵਾਈਕਲ ਸੀਗਾ। ਸਰਵਾਈਕਲ ਨਾਲ ਮੈਨੂੰ ਚੱਕਰ ਆਉਂਦੇ ਸੀ। ਜੋ ਉੱਪਰ ਮੂੰਹ ਚੱਕਦੀ ਸੀ ਤਾਂ ਵੀ ਚੱਕਰ ਆਉਂਦੇ ਸੀ, ਜੇ ਥੱਲਿਓਂ ਨੀਚੇ ਕੋਈ ਚੀਜ਼ ਚੱਕਦੀ ਸੀ ਤਾਂ ਵੀ ਚੱਕਰ ਆਉਂਦੇ ਸੀ, ਪਰ ਮੈਨੂੰ ਹੁਣ ਬਹੁਤ ਆਰਾਮ ਆ।
ਕਿੰਨੇ ਟ੍ਰੀਟਮੈਂਟ ਲਿਆ ਤੁਸੀਂ?
ਅਸੀਂ 10-15 ਲਏ ਹੋਣਗੇ, 10-15 ਵਿੱਚ ਮੈਨੂੰ ਠੀਕ ਹੋ ਗਈ।
ਚੱਕਰ ਠੀਕ ਹੈ ਬਿਲਕੁਲ?
ਹਾਂਜੀ, ਚੱਕਰ ਬਿਲਕੁਲ ਠੀਕ ਹੋ ਗਈ।
ਜਿਹੜਾ ਦਰਦ ਸੀ, ਅਕੜਾਪਨ ਬਿਲਕੁਲ ਠੀਕ ਹੈ?
ਨਹੀਂ, ਬਿਲਕੁਲ ਬਿਲਕੁਲ ਠੀਕ ਹੈ ਬੇਟਾ।
ਦੇਖੋ, ਇਹ ਨਿਊਰੋਥੈਰੇਪੀ ਦੇ ਕੇਵਲ ਇਹ ਨਹੀਂ ਦੱਸਿਆ ਜਾਂਦਾ ਵੀ ਜਿੰਨੇ ਦਿਨ ਕਰਵਾ ਲਿਆ ਠੀਕ ਹੈ, ਦੁਬਾਰਾ ਵਾਪਸ ਆਂਦਾ, ਲੇਕਿਨ ਜੇ ਤੁਸੀਂ ਕੰਪਲੀਟ ਕੋਰਸ 10 ਤੋਂ 15 ਸਿਟਿੰਗ, ਜਿਨ੍ਹਾਂ ਨੂੰ ਪੁਰਾਣੀ ਹੈ, ਜੇ ਹਲਕਾ ਜਿਹਾ ਨੈਕ ਸਪਾਜ਼ਮ ਆ ਗਿਆ, ਜਿਹਨੂੰ ਆਪਾਂ ਕਹਿ ਦਈਏ ਗਰਦਨ 'ਚ ਵਲ ਪੈ ਗਿਆ, ਤਾਂ ਇੱਕ ਦੋ ਸਿਟਿੰਗ ਦੇ ਵਿੱਚ ਹੀ ਉਸ ਚੀਜ਼ ਦਾ ਲਾਭ ਮਿਲਦਾ ਹੈ। ਤੋ ਅੱਜ ਦੁਬਾਰਾ ਮੈਂ ਆਪ ਨੂੰ ਰਿਕੁਐਸਟ ਕਰੂੰਗਾ, ਇਸ ਨੂੰ ਸਬਸਕ੍ਰਾਈਬ ਕਰਿਓ ਔਰ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਮਸਕਾਰ।